ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ hindustan fast news. Hindustan fast news ਦੇਖਣ ਵਾਲੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਲੁਧਿਆਣਾ ਪੁਲਿਸ ਨੂੰ ਮਿਲੀ ਵੱਡੀ ਸਫਲਤਾ, ਦੋ ਕਿਲੋ ਛੇ ਸੌ ਗ੍ਰਾਮ ਅਫੀਮ ਅਤੇ ਢਾਈ ਲੱਖ ਦੀ ਡਰੱਗ ਮਨੀ ਸਮੇਤ ਇੱਕ ਨਸ਼ਾ ਤਸਕਰ ਨੂੰ ਕੀਤਾ ਗ੍ਰਿਫਤਾਰ। ਆਓ ਜਾਣਦੇ ਹਾਂ ਪੂਰੀ ਖਬਰ, ਬਣੇ ਰਹੋ ਸਾਡੇ ਨਾਲ। ਹਿੰਦੁਸਤਾਨ ਫਾਸਟ ਨਿਊਜ਼ ਦੀ ਖਾਸ ਰਿਪੋਰਟ।
ਹਾਂਜੀ ਸਰ, ਕੀ ਮਾਮਲਾ ਜੀ?
ਯੁੱਧ ਨਸ਼ਾ ਵਿਰੁੱਧ ਦੀ ਮੁਹਿੰਮ ਅਧੀਨ ਸ੍ਰੀ ਸਵਪਨ ਸ਼ਰਮਾ ਆਈਪੀਐਸ, ਪੁਲਿਸ ਕਮਿਸ਼ਨਰ Ludhiana ਜੀਆਂ ਦੇ ਨਿਰਦੇਸ਼ਾਂ ਥੱਲੇ ਤੇ ਅਮਨਦੀਪ ਸਿੰਘ ਜੀ ਬਰਾੜ ਏਡੀਸੀਪੀ ਇਨਵੈਸਟੀਗੇਸ਼ਨ ਦੀ ਟੀਮ ਵੱਲੋਂ ਜਿਹੜਾ ਅ, ਸਾਡੇ ਸਪੈਸ਼ਲ ਬ੍ਰਾਂਚ ਦੀ ਟੀਮ ਨੇ ਅ, ਇੱਕ ਬੰਦਾ ਇੰਟਰਸੈਪਟ ਕੀਤਾ, ਜਿਸ ਦਾ ਨਾਮ ਜਵਾਹਰ ਪ੍ਰਸਾਦ, ਜ਼ਿਲ੍ਹਾ ਸੀਤਾਮੜ੍ਹੀ ਬਿਹਾਰ ਦਾ ਰਹਿਣ ਵਾਲਾ। ਇਹਦੇ ਕਬਜ਼ੇ ਚੋਂ ਕੱਲ ਦੋ ਕਿਲੋ ਛੇ ਸੌ ਗ੍ਰਾਮ ਅਫੀਮ ਬਰਾਮਦ ਹੋਈ ਹੈ। ਇਸ ਤੋਂ ਇਲਾਵਾ ਦੋਸ਼ੀ ਕੋਲੋਂ ਢਾਈ ਲੱਖ ਰੁਪਇਆ ਡਰੱਗ ਮਨੀ ਵੀ ਰਿਕਵਰ ਕੀਤੀ ਹੈ। ਜਿਹੜੀ ਇਹ ਅਫੀਮ ਪਹਿਲਾਂ ਕੁਛ ਅਮ, ਵੇਚ ਚੁੱਕਿਆ ਸੀ, ਉਹ ਵੀ ਇਨਵੈਸਟੀਗੇਸ਼ਨ ਦਾ ਪਾਰਟ ਆ ਵੀ ਉਹ ਕਿਹਨਾਂ ਕਿਹਨਾਂ ਨੂੰ ਵੇਚੀ ਆ ਤੇ ਪਹਿਲਾਂ ਇਹ ਕਿੰਨੇ ਬੰਦਿਆਂ ਦੇ ਨਾਲ ਟੱਚ ਸੀ, ਉਹ ਸਾਰਾ ਉਹ ਵੈਰੀਫਾਈ ਕੀਤਾ ਜਾਊਗਾ। ਫਿਰ ਰਿਮਾਂਡ ਤੋਂ ਬਾਅਦ ਜਿਹੜੇ ਅਗਲੇ ਖੁਲਾਸੇ ਕੀਤੇ ਜਾਣਗੇ। ਧੰਨਵਾਦ।